ਪਹਿਲਾਂ ਤਾਂ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਵਾਂਗੀ ਹਲਕਾ ਈਸਟ ਦੇ ਸਾਰੇ ਵਾਸੀਆਂ ਨੂੰ ਕਿ ਅੱਜ ਆਮ ਆਦਮੀ ਪਾਰਟੀ ਦੇ ਯਤਨਾਂ ਸਦਕਾ, ਅੱਜ ਐਮਐਲਏ ਵੱਡੇ ਵੀਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਯਤਨਾਂ ਸਦਕਾ ਜਿਹੜੀ ਇਹ ਮੋਬਾਈਲ ਵੈਨ ਹੈ, ਜਿਹੜੀ ਇਹ ਮੋਬਾਈਲ ਐਂਬੂਲੈਂਸ ਹੈ, ਅੱਜ ਇੱਥੋਂ ਹਰੀ ਝੰਡੀ ਦੇ ਕੇ ਰਵਾਨਾ ਕੀਤੀ ਜਾ ਰਹੀ ਹੈ। ਮੁੱਖ ਮਕਸਦ ਇਹਦਾ ਇਹ ਹੈ ਕਿ ਵੀ ਹਰ ਉਸ ਇਲਾਕੇ ਤੱਕ ਪਹੁੰਚ ਕੀਤੀ ਜਾ ਸਕੇ ਵੀ ਜਿੱਥੇ ਕੋਈ ਪੀੜਿਤ ਹੈ ਜਾਂ ਜਿੱਥੋਂ ਕਿਤੋਂ ਵੀ ਦਵਾਈ ਲੈਣ ਵਾਸਤੇ ਉਹ ਦੂਰ ਤੱਕ ਨਹੀਂ ਆ ਸਕਦੇ। ਇਸ ਤੋਂ ਪਹਿਲਾਂ ਮੁਹੱਲਾ ਕਲੀਨਿਕਸ ਵੀ ਜਿਹੜੇ ਸੀ, ਉਹ ਇੱਕ ਵਰਦਾਨ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਹਰ ਏਰੀਏ ਦੇ ਵਿੱਚ ਜਿਹੜੇ ਆ ਉਹ ਸਥਾਪਿਤ ਕੀਤੇ ਗਏ। ਪਰ ਅੱਜ ਜਿਹੜਾ ਇਹ ਬਹੁਤ ਵਧੀਆ ਤੋਹਫਾ ਦਿੱਤਾ ਜਾ ਰਿਹਾ ਹੈ, ਖਾਸ ਤੌਰ ਤੇ ਉਹਨਾਂ ਏਰੀਆ ਦੇ ਵਿੱਚ ਜਿਨ੍ਹਾਂ ਤੋਂ ਚਾਹੇ ਮੁਹੱਲਾ ਕਲੀਨਿਕ ਥੋੜ੍ਹੀ ਦੂਰੀ ਤੇ ਨੇ ਜਾਂ ਫਿਰ ਅਗਰ ਕਹੀਏ ਵੀ ਹਸਪੀਟਲ ਦੇ ਵਿੱਚ ਜਿਵੇਂ ਐਡਮਿਸ਼ਨ ਦੀ ਜ਼ਰੂਰਤ ਹੁੰਦੀ ਹੈ, ਹਸਪੀਟਲਾਂ ਦੇ ਵਿੱਚ ਜਿਵੇਂ ਹੋਰ ਜ਼ਿਆਦਾ ਟਰੀਟਮੈਂਟ ਦੀ ਜ਼ਰੂਰਤ ਹੁੰਦੀ ਹੈ, ਸੋ ਉਹ ਟਰੀਟਮੈਂਟ ਉਹਨਾਂ ਦੇ ਘਰ ਤੱਕ ਪਹੁੰਚਦਾ ਕਰਨਾ। ਔਰ ਸਭ ਤੋਂ ਪਹਿਲਾਂ ਇਹਦੀ ਜਿਹੜੀ ਸ਼ੁਰੂਆਤ ਹੈ, ਅੱਜ ਵਾਰਡ ਨੰਬਰ 17 ਦੇ ਵਿੱਚ ਨਿਊ ਪੁਨੀਤ ਨਗਰ ਏਰੀਆ ਹੈ, ਜਿੱਥੇ ਪਿਛਲੇ ਦਿਨੀਂ ਹੜ੍ਹਾਂ ਦੀ ਮਾਰ ਕਰਕੇ ਕਾਫੀ ਪਾਣੀ ਆ ਗਿਆ ਸੀ ਔਰ ਉੱਥੇ ਬਹੁਤ ਜ਼ਿਆਦਾ ਹੜ੍ਹ ਪੀੜਿਤ ਨੇ। ਬਹੁਤ ਮੁਸ਼ਕਿਲ ਹੈ ਉਹਨਾਂ ਵਾਸਤੇ ਘਰਾਂ ਚੋਂ ਨਿਕਲ ਕੇ ਆਉਣਾ ਔਰ ਕੋਈ ਬਿਮਾਰ ਵੀ ਹੈ ਜਾਂ ਕਿਸੇ ਤਰੀਕੇ ਦੀ ਕੋਈ ਦਿੱਕਤ ਵੀ ਹੈ, ਉਹਨਾਂ ਵਾਸਤੇ ਅੱਜ ਇਹ ਵੈਨ 2 ਦਿਨ ਲਗਾਤਾਰ ਉੱਥੇ ਜਾਏਗੀ ਔਰ ਉੱਥੇ ਸਾਰਿਆਂ ਦੇ ਘਰ ਘਰ ਜਿਹੜੀ ਮੁਹੱਈਆ ਮੈਡੀਸਿਨ ਕਰਵਾਉਣੀ ਆ ਉਹਦੇ ਲਈ ਸਰ ਜੀ, ਬੇਸਿਕਲੀ ਜਿਹੜੀਆਂ ਵੀ ਨਾਰਮਲ ਮੈਡੀਸਿਨਸ ਹੁੰਦੀਆਂ, ਕੋਈ ਬੁਖਾਰ, ਖਾਂਸੀ, ਜ਼ੁਕਾਮ, ਔਰ ਆਪਾਂ ਨੂੰ ਪਤਾ ਜਿਵੇਂ ਆਹ ਵਾਲੇ ਦਿਨਾਂ ਦੇ ਵਿੱਚ ਤਾਂ ਖਾਸ ਤੌਰ ਤੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਡੇਂਗੂ ਹੋ ਗਿਆ, ਮਲੇਰੀਆ ਹੋ ਗਿਆ, ਸੋ ਉਹਦੀ ਪ੍ਰੀਕਾਸ਼ਨ ਵਾਸਤੇ ਜਾਂ ਉਹਦੇ ਸ਼ੁਰੂਆਤੀ ਲੱਛਣਾਂ ਨੂੰ ਦੇਖਦੇ ਹੋਏ ਕਿਤੇ ਵੀ ਕੋਈ ਚੀਜ਼ ਦੀ ਜ਼ਰੂਰਤ ਹੈ, everything is available over here। ਔਰ ਕਿਸੇ ਨੂੰ ਕੋਈ ਡ੍ਰਿਪ ਲਗਾਉਣ ਦੀ ਜ਼ਰੂਰਤ ਪੈਂਦੀ ਹੈ ਤਾਂ ਉਹਦੀ ਫੈਸਿਲਿਟੀਜ਼ ਵੀ ਨਾਲ ਨੇ। ਮੇਰੇ ਨਾਲ ਡਾਕਟਰ ਦਿਸ਼ਾ ਮੌਜੂਦ ਨੇ, ਮੇਰੇ ਨਾਲ ਵਰਧਮਾਨ ਤੋਂ ਵੀ doctor ma'am, SMO ma'am doctor Raminder, ਇਹ ਵੀ ਮੇਰੇ ਨਾਲ ਮੌਜੂਦ ਨੇ। ਔਰ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਹਮੇਸ਼ਾ ਇੱਥੇ ਆਪਣੀਆਂ ਸੇਵਾਵਾਂ ਜੋ ਇਹ ਵਾਰਡ ਨੰਬਰ 13 ਦੇ ਵਿੱਚ ਹਸਪੀਟਲ ਹੈ, ਇੱਥੇ ਦਿੰਦੇ ਨੇ। ਐਵਰੀ ਡੇ ਇੱਥੇ ਪ੍ਰੈਜ਼ੈਂਟ ਹੁੰਦੇ ਨੇ ਔਰ ਐਵਰੀ ਡੇ ਇੱਥੇ ਜਿਹੜੀਆਂ ਦਵਾਈਆਂ ਨੇ ਜ਼ਰੂਰਤ ਦੀਆਂ, ਉਹ ਵੀ ਦਿੱਤੀਆਂ ਜਾਂਦੀਆਂ ਬਕਾਇਦਾ। ਇੱਕ ਸਾਲ ਹੋ ਗਿਆ ਆ, ਸੀਐਮਸੀ ਤੋਂ ਡੇਲੀ ਅਲਟਰਨੇਟਿਵ ਡੇਜ਼ ਦੇ ਅਕੋਰਡਿੰਗ ਡਾਕਟਰਸ ਇੱਥੇ ਆ ਰਹੇ ਨੇ ਔਰ ਹਰ ਪੇਸ਼ੈਂਟ ਨੂੰ ਜਿਹੜੇ ਉਹ ਡੀਲ ਕੀਤਾ ਜਾ ਰਿਹਾ, ਚਾਹੇ ਉਹ ਸਕਿਨ ਦੇ ਸਪੈਸ਼ਲਿਸਟ ਹੋਣ, ਚਾਹੇ ਆਰਥੋ ਦੇ ਸਪੈਸ਼ਲਿਸਟ ਹੋਣ, ਚਾਹੇ ਪੀਡੀਆਟ੍ਰਿਸਟ ਹੋਣ, ਚਾਹੇ ਉਹ ਬੱਚਿਆਂ ਦੇ ਮਾਹਿਰ ਹੋਣ, ਐਵਰੀਬਡੀ, ਹਰ ਡਾਕਟਰ ਇੱਥੇ ਅਲਟਰਨੇਟਿਵ ਡੇਜ਼ ਤੇ ਆ ਕੇ ਇਸ ਏਰੀਏ ਦੀ ਸੰਗਤ ਨੂੰ ਜਿਹੜੀ ਹੈ ਉਹ ਸੇਵਾ ਜਿਹੜੀ ਦਿੱਤੀ ਜਾ ਰਹੀ ਹੈ। ਔਰ ਅੱਜ ਇਸ ਵੈਨ ਦੇ ਨਾਲ ਮੈਂ ਆਸ ਕਰਦੀ ਹਾਂ ਵੀ ਜਿੰਨਾ ਏਰੀਆਜ਼ ਦੇ ਵਿੱਚ ਜਾਂ ਜਿਹੜੇ ਉਹ ਲੋਕ ਅੱਜ ਵੀ ਘਰਾਂ 'ਚ ਬੈਠੇ ਨੇ, ਦਵਾਈ ਲੈਣ ਤੋਂ ਵਾਂਝੇ ਨੇ, ਉਹਨਾਂ ਲਈ ਇੱਕ ਵਰਦਾਨ ਸਾਬਿਤ ਹੋਏਗੀ। ਫਿਰ ਤੋਂ ਮੈਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦੀ ਹਾਂ, ਐਮਐਲਏ ਸਾਹਿਬ ਦਾ ਖਾਸ ਤੌਰ ਤੇ ਧੰਨਵਾਦ ਕਰਦੀ ਹਾਂ, ਜਿੰਨੇ ਕੌਂਸਲਰ ਸਾਹਿਬਾਨ, ਮੇਰੇ ਵੀਰ, ਮੇਰੇ ਕਲੀਗ ਸਾਰੇ ਖੜ੍ਹੇ ਨੇ, ਉਹਨਾਂ ਦਾ ਧੰਨਵਾਦ ਕਰਦੀ ਹਾਂ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਸਾਰੇ ਵਲੰਟੀਅਰ ਸਾਹਿਬਾਨ, ਔਰ ਮੇਰੀਆਂ ਮਾਤਾਵਾਂ ਭੈਣਾਂ ਵੀ ਨਾਲ ਮੌਜੂਦ ਨੇ ਵੀ ਜਿਨ੍ਹਾਂ ਨੇ ਆਸ਼ੀਰਵਾਦ ਦਿੱਤਾ, ਸਾਨੂੰ ਬਲ ਬਖਸ਼ਿਆ ਕਿ ਅਸੀਂ ਸੇਵਾ ਕਰ ਸਕੀਏ। ਔਰ ਅੱਜ ਇਹਨਾਂ ਦੇ ਇਸ ਦਿੱਤੇ ਹੋਏ ਆਸ਼ੀਰਵਾਦ ਸਦਕਾ ਇਹ ਜਿਹੜਾ ਹਰ ਰੋਜ਼ ਕੁਝ ਨਵਾਂ ਜਿਹੜਾ ਕੀਤਾ ਜਾ ਰਿਹਾ ਆ ਲੋਕਾਂ ਦੀ ਭਲਾਈ ਵਾਸਤੇ, ਲੋਕਾਂ ਦੀ ਸੇਵਾ ਵਾਸਤੇ, ਉਹ ਅਸੀਂ ਕਰ ਪਾ ਰਹੇ ਹਾਂ। ਔਰ ਮੈਂ ਆਸ ਕਰਦੀ
ਇਹ ਜਿਹੜਾ ਸਿਵਲ ਹਸਪਤਾਲ ਸੁਭਾਸ਼ ਨਗਰ ਹੈ, ਇਹ ਵਿਧਾਨ ਸਭਾ ਹਲਕਾ ਈਸਟ ਦਾ ਵਾਰਡ ਨੰਬਰ 13 ਪੈਂਦਾ, ਜਿੱਥੋਂ ਸਾਡੇ ਪ੍ਰਿੰਸੀਪਲ ਇੰਦਰਜੀਤ ਕੌਰ ਛੋਟੀ ਭੈਣ ਮੇਅਰ ਹੈ। ਤੇ ਇਹ ਹਸਪੀਟਲ ਦੇ ਵਾਸਤੇ ਇੱਕ ਸਪੈਸ਼ਲ ਵੈਨ, ਜਾਣੀ ਕਹਿ ਸਕਦੇ ਹਾਂ ਚਲਦੀ ਫਿਰਦੀ ਆਮ ਆਦਮੀ ਕਲੀਨਿਕ, ਔਰ ਇਹ ਸ਼ੁਰੂ ਕੀਤੀ ਗਈ ਆ। ਤੇ ਧੰਨਵਾਦ ਕਰਦੇ ਆ ਵਰਧਮਾਨ ਵਾਲੇ ਜਿਹੜੇ ਮਿੱਲ ਵਾਲੇ ਨੇ ਸਾਰੇ, ਤੇ ਉਹਨਾਂ ਵੱਲੋਂ ਇਹ ਇੱਕ ਸੀਆਰਐਸ ਫੰਡ ਦੇ ਵਿੱਚੋਂ ਇੱਕ ਵੈਨ ਦਿੱਤੀ ਗਈ ਆ। ਤੇ ਔਰ ਸਾਰੇ ਇਹ ਇਹਦੇ ਵਿੱਚ ਡਾਕਟਰ ਸਾਹਿਬਾਨ ਬੈਠ ਕੇ ਪੂਰੀਆਂ ਦਵਾਈਆਂ, ਪੂਰਾ ਮਤਲਬ ਕਿ ਮਟੀਰੀਅਲ ਔਰ ਇਹਦੇ ਵਿੱਚ ਰੱਖਿਆ ਜਾਊਗਾ। ਤੇ ਡੇਲੀ ਇਹ ਮਤਲਬ ਕਿ ਅਲੱਗ-ਅਲੱਗ ਥਾਵਾਂ ਤੇ ਰਾਊਂਡ ਕਰੂਗੀ ਜਿੱਥੇ ਪ੍ਰੋਬਲਮ ਹੋਊਗੀ। ਜਿਵੇਂ ਕਿ ਹੁਣ ਅੱਜ ਨਿਊ ਪੁਨੀਤ ਨਗਰ ਵਾਰਡ ਨੰਬਰ 17 ਦੇ ਵਿੱਚ ਉੱਥੇ ਪਾਣੀ ਭਰ ਗਿਆ ਸੀ ਲੋਕਾਂ ਦੇ, ਉੱਥੇ ਦਵਾਈਆਂ ਤਾਂ ਪਹਿਲਾਂ ਵੀ ਚੱਲ ਰਹੀਆਂ, ਤੇ ਹੁਣ ਇਹ ਸਪੈਸ਼ਲ ਵੈਨ ਉੱਥੇ ਰੋਜ਼ ਡੇਲੀ ਜਾਊਗੀ ਤੇ ਹਰ ਗਲੀ ਦੇ ਵਿੱਚ ਖੜ੍ਹ ਕੇ ਲੋਕਾਂ ਨੂੰ ਦਵਾਈਆਂ ਦਿੱਤੀਆਂ ਜਾਣਗੀਆਂ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮਿਸ਼ਨ ਹੈ ਹੈਲਥ, ਐਜੂਕੇਸ਼ਨ ਤੇ ਇੰਪਲਾਇਮੈਂਟ। ਤੇ ਹੈਲਥ ਵਾਸਤੇ ਸਪੈਸ਼ਲ ਅੱਜ ਆਮ ਆਦਮੀ ਕਲੀਨਿਕਾਂ ਬਣ ਰਹੀਆਂ ਨੇ, ਹਸਪੀਟਲ ਬਣ ਰਹੇ ਨੇ। ਤੇ ਜਿਹੜਾ ਇਹ ਸੁਭਾਸ਼ ਨਗਰ ਹਸਪੀਟਲ ਹੈ ਔਰ 30 ਬੈੱਡ ਦਾ ਹਸਪੀਟਲ, ਇਹ ਵੀ ਥੋੜ੍ਹੇ ਦਿਨਾਂ ਦੇ ਵਿੱਚ, ਬਲਕਿ ਸਾਡੇ ਮੰਤਰੀ ਸਾਹਿਬ ਨੇ ਜਿਹੜੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ, ਉਹ ਵੀ ਵਿਜ਼ਿਟ ਕਰਨ ਪਹਿਲਾਂ ਵੀ ਆ ਕੇ ਗਏ ਨੇ ਤੇ ਹੁਣ ਦੁਬਾਰਾ ਆ ਰਹੇ ਨੇ। ਇਹਨੂੰ ਪ੍ਰੋਪਰ ਤਰੀਕੇ ਨਾਲ ਸਾਰੀ ਮਸ਼ੀਨਰੀ ਇੱਥੇ ਥੋੜ੍ਹੇ ਦਿਨਾਂ ਦੇ ਵਿੱਚ ਆ ਜਾਊਗੀ ਔਰ ਪ੍ਰੋਪਰ ਤਰੀਕੇ ਨਾਲ ਇਹ ਹਸਪੀਟਲ ਵੀ ਸ਼ੁਰੂ ਹੋ ਰਿਹਾ। ਤੇ ਜਿਹੜਾ ਵਰਧਮਾਨ ਵਾਲਾ ਉਹ ਵੀ ਆਲਰੇਡੀ ਸ਼ੁਰੂ ਹੋ ਚੁੱਕਿਆ ਹੈ। ਤੇ ਇਸ ਤੋਂ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਉਸ ਤੋਂ ਪਹਿਲਾਂ ਇਹ ਦੋਨੇ ਚਿੱਟੇ ਹਾਥੀ ਖੜ੍ਹੇ ਸੀਗੇ ਤੇ ਇੱਥੇ ਕੋਈ ਵੀ ਇਲਾਜ ਨਹੀਂ ਸੀ। ਅੱਜ ਦੋਨੇ ਹਸਪੀਟਲਾਂ ਦੇ ਵਿੱਚ ਇਲਾਜ ਹੋ ਰਿਹਾ ਤੇ ਔਰ ਸਾਰੇ ਹੀ ਟੈਸਟ ਹੋ ਰਹੇ ਨੇ। ਤੇ ਇਹ ਹਸਪੀਟਲ ਦੇ ਵਿੱਚ ਸਪੈਸ਼ਲ ਔਰ ਡਾਕਟਰ ਵੀ ਆ ਰਹੇ ਨੇ, ਔਰ ਕਿਉਂ ਜਿਹੜੇ ਨਵੇਂ ਭਰਤੀ ਕੀਤੇ ਨੇ ਉਹ ਡਾਕਟਰ ਵੀ ਆ ਰਹੇ ਨੇ। ਔਰ ਇਸ ਦੇ ਵਿੱਚ ਸਾਰੀਆਂ ਐਕਸਰੇ ਮਸ਼ੀਨਾਂ, ਮਤਲਬ ਕਿ ਅਲਟਰਾਸਾਊਂਡ, ਸਾਰੇ ਦਾ ਸਾਰਾ ਜਿਹੜਾ ਮਤਲਬ ਕਿ ਮੈਡੀਕਲ ਮਤਲਬ ਕਿ ਮਟੀਰੀਅਲ ਆ, ਸਾਰੇ ਦਾ ਸਾਰਾ ਆ ਕੇ ਇਹਨੂੰ ਸ਼ੁਰੂ ਕੀਤਾ ਜਾਊਗਾ, ਤਾਂ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਰਾਹੋਂ ਰੋਡ ਤੇ ਤਾਜਪੁਰ ਰੋਡ ਦੇ ਵਿਚਾਲੇ ਔਰ ਸਾਰਾ ਹੀ ਮਤਲਬ ਕਿ ਇੱਥੇ ਮਿਹਨਤਕਸ਼ ਲੋਕ ਰਹਿੰਦੇ ਨੇ, ਕਿਉਂਕਿ ਲੇਬਰ ਵਾਲੇ ਨੇ, ਤੇ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਸੀ, ਇਸ ਕਰਕੇ ਇਹ ਸ਼ੁਰੂ ਕੀਤਾ ਗਿਆ। ਤੇ ਅੱਜ ਵੈਨ ਜਿਹੜੀ ਹੈ ਇਹ ਡੇਲੀ ਹਰ ਵਾਰਡ ਦੇ ਵਿੱਚ ਜਿੱਥੇ ਵੀ ਪ੍ਰੋਬਲਮ ਹੋਊਗੀ ਉੱਥੇ ਜਾਇਆ ਕਰੂਗੀ ਤੇ 24 ਘੰਟੇ ਇਹ ਵੈਨ ਘੁੰਮੂਗੀ ਤੇ ਮਤਲਬ ਕਿ ਚਲਦੀ ਫਿਰਦੀ ਆਮ ਆਦਮੀ ਕਲੀਨਿਕ ਘਰ ਘਰ ਜਾ ਕੇ ਦਵਾਈ ਦਊਗੀ।
ਈਸਟ ਹਲਕੇ ਵਿੱਚ ਘੁੰਮਿਆ ਕਰੂਗੀ ਪੂਰਾ?
ਹਾਂ, ਬਿਲਕੁਲ, ਈਸਟ ਹਲਕੇ ਵਾਸਤੇ ਇਸ ਹਸਪਤਾਲ ਵਾਸਤੇ ਸਪੈਸ਼ਲ ਲਈ ਗਈ ਆ। ਇਸ ਹਸਪਤਾਲ ਦੇ ਵਿੱਚ ਹੀ ਸ਼ਾਮ ਨੂੰ ਰਾਤ ਨੂੰ ਆ ਕੇ ਖੜੂਗੀ, ਇੱਥੋਂ ਹੀ ਰੋਜ਼ ਸ਼ੁਰੂ ਹੋਊਗੀ।
ਤੇ ਡਾਕਟਰ ਸਾਹਿਬ, ਜਿਹੜੇ ਡਾਕਟਰ ਹੋਣਗੇ ਤੇ ਐਮਐਲਏ ਸਾਹਿਬ, ਉਹ ਟਾਈਮ ਤੇ ਆਇਆ ਕਰਨਗੇ?
ਬਿਲਕੁਲ, ਬਿਲਕੁਲ, ਬਿਲਕੁਲ। ਇਹਦੇ ਵਿੱਚ ਡਾਕਟਰ ਮਤਲਬ ਕਿ ਪ੍ਰੋਪਰ ਐਮਬੀਬੀਐਸ ਡਾਕਟਰ, ਮਤਲਬ ਕਿ ਪੂਰੇ ਡਿਗਰੀ ਹੋਲਡਰ ਡਾਕਟਰ ਤੇ ਸਾਰਾ ਜਿਹੜੇ ਸਟਾਫ ਨਰਸ ਵਗੈਰਾ ਜੋ ਵੀ ਹੈ ਤੇ ਸਾਰਾ ਮਤਲਬ ਕਿ ਸਟਾਫ ਪੂਰਾ ਹੋਊਗਾ ਤੇ ਸਾਰੀਆਂ ਦਵਾਈਆਂ ਹੋਣਗੀਆਂ।
ਠੀਕ ਹੈ।
ਔਰ ਹਰੇਕ ਚੀਜ਼ ਦੀ ਸਹੂਲਤ ਹੋਊਗੀ। ਔਰ ਇਹ ਵੈਨ ਏਸੀ ਵੈਨ ਆ। ਔਰ ਇਹਦੇ ਵਿੱਚ ਮਤਲਬ ਕਿ ਦੇਖੋ, ਪੇਸ਼ੈਂਟ ਨੂੰ ਪਾ ਕੇ ਜੇ ਕੋਈ ਗਲੂਕੋਸ ਲਾਉਣਾ ਜਾਂ ਕੋਈ ਹੋਰ ਇਹਦਾ ਇਲਾਜ ਕਰਨਾ ਤੇ ਉਹ ਵੀ ਹੋ ਸਕੂਗਾ ਆਰਾਮ ਨਾਲ। ਤੇ ਚੱਲਦਾ ਫਿਰਦਾ ਹਸਪੀਟਲ ਬਣ ਗਿਆ ਇਹ। ਤੇ ਇਹ ਲੋਕਾਂ ਦੀ ਸਹੂਲਤ ਵਾਸਤੇ ਆ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਸੀਗਾ ਉਹਦੇ ਪੂਰੇ ਕਰਨ ਵਾਸਤੇ, ਕਿਉਂਕਿ ਤਿੰਨ ਚੀਜ਼ਾਂ ਜ਼ਰੂਰੀ ਨੇ, ਹੈਲਥ, ਐਜੂਕੇਸ਼ਨ ਤੇ ਇੰਪਲਾਇਮੈਂਟ। ਤੇ ਉਹਦੇ ਵਾਸਤੇ ਆਮ ਆਦਮੀ ਜਿਹੜੀ ਪਾਰਟੀ ਹੈ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਹਿਨੁਮਾਈ 'ਚ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਡਾਕਟਰ ਬਲਵੀਰ ਸਿੰਘ ਜੀ, ਜਿਹੜੇ ਸਿਹਤ ਮੰਤਰੀ ਨੇ, ਉਹ ਸਾਰੇ ਹੀ ਲੱਗੇ ਹੋਏ ਨੇ, ਕਿਉਂਕਿ ਤਿੰਨ ਚੀਜ਼ਾਂ ਜਦੋਂ ਮਿਲ ਗਈਆਂ ਤੇ ਹਰ ਘਰ ਦੀ ਮਤਲਬ ਕਿ ਜ਼ਰੂਰਤ ਪੂਰੀ ਹੋ ਜੂਗੀ ਔਰ ਹੈਲਥ, ਮਤਲਬ ਕਿ ਐਜੂਕੇਸ਼ਨ ਤੇ ਇੰਪਲਾਇਮੈਂਟ। ਤੇ ਇਹਦੇ ਵਾਸਤੇ ਖਾਸ ਕਰਕੇ ਦੋ ਚੀਜ਼ਾਂ, ਹੈਲਥ ਔਰ ਐਜੂਕੇਸ਼ਨ ਵਾਸਤੇ 50% ਹਰ ਘਰ ਦਾ ਬਜਟ ਲੱਗ ਜਾਂਦਾ ਵਾ। ਤੇ ਔਰ ਕੈਨੇਡਾ, ਅਮਰੀਕਾ, ਇੰਗਲੈਂਡ, ਸਾਰੀਆਂ ਦੇਸ਼ ਜਿੰਨੇ ਵੀ ਨੇ, ਫ੍ਰੀ ਦਵਾਈ ਦੇ ਰਹੇ ਨੇ, ਫ੍ਰੀ ਪੜ੍ਹਾਈ ਦੇ ਰਹੇ ਨੇ। ਪਰ ਸਾਡੇ ਦੇਸ਼ ਦੇ ਵਿੱਚ ਇਹ ਸੁਵਿਧਾ ਮਤਲਬ ਕਿ ਜਦੋਂ ਦੇ ਅਰਵਿੰਦ ਕੇਜਰੀਵਾਲ ਆਏ, ਉਦੋਂ ਸ਼ੁਰੂਆਤ ਹੋਈ ਆ। ਨਹੀਂ ਤਾਂ ਮਤਲਬ ਕਿ ਨਾ ਮਾਤਰ ਐਜੂਕੇਸ਼ਨ ਵਾਸਤੇ ਤੇ ਸਿਹਤ ਵਾਸਤੇ ਨਾ ਮਾਤਰ ਮਤਲਬ ਕਿ ਬਜਟ ਰੱਖਿਆ ਜਾਂਦਾ ਸੀਗਾ। ਪਰ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ, ਅਰਵਿੰਦ ਕੇਜਰੀਵਾਲ ਆਏ, ਤੇ ਉਹਨਾਂ ਨੇ ਇਹ ਸੋਚਿਆ ਵੀ ਹਰ ਘਰ ਨੂੰ ਜ਼ਰੂਰਤ ਆ ਦਵਾਈ ਦੀ, ਹਰ ਘਰ ਨੂੰ ਜ਼ਰੂਰਤ ਆ ਪੜ੍ਹਾਈ ਦੀ, ਤੇ ਉਹਦੇ ਵਾਸਤੇ ਪਹਿਲ ਦਿੱਤੀ ਜਾਵੇ ਤਾਂ ਕਿ ਹਰ ਘਰ ਸੁਖੀ ਹੋ ਸਕੇ, ਹਰ ਘਰ ਆਪਣੀ ਉਮੀਦ ਮੁਤਾਬਕ ਜੀ ਸਕੇ ਔਰ ਹਰ ਘਰ ਆਪਣਾ ਗੁਜ਼ਾਰਾ ਵਧੀਆ ਕਰ ਸਕੇ। ਉਹਦੇ ਵਾਸਤੇ ਅੱਜ ਸਾਰੀਆਂ ਸੁਵਿਧਾ ਔਰ ਹੈਲਥ ਵਾਸਤੇ ਤੇ ਐਜੂਕੇਸ਼ਨ ਵਾਸਤੇ ਉਹ ਦੇਣ ਵਾਸਤੇ ਆਮ ਆਦਮੀ ਪਾਰਟੀ ਲੱਗੀ ਹੋਈ ਆ। ਤੇ ਇਹ
ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਵੱਡਾ ਮੁਹੱਈਆ ਕੀਤਾ ਹੈ ਤੇ ਸਾਨੂੰ ਇਸ ਮਤਲਬ ਆਪਣੀ ਡਿਊਟੀ ਪ੍ਰਤੀ ਅਸੀਂ ਆਪਣਾ ਪੂਰਾ ਫਰਜ਼ ਨਿਭਾਵਾਂਗੇ।
ਕੀ ਕੀ ਇਹਦੇ ਵਿੱਚ ਖਾਸ ਰਹੂਗਾ, ਕਿਵੇਂ ਲੋਕਾਂ ਦੇ ਵਿੱਚ ਜਾ ਕੇ ਕੰਮ ਕੀਤਾ ਜਾਊਗਾ, ਇਹਦੇ ਬਾਰੇ ਥੋੜ੍ਹਾ ਦੱਸ।
ਲੋਕਾਂ ਨੂੰ ਦਵਾਈਆਂ ਦਿੱਤੀਆਂ ਜਾਣਗੀਆਂ, ਜਿੱਥੇ ਲੋੜ ਹੋਏਗੀ ਉੱਥੇ ਪਹੁੰਚ ਸਕੇਗੀ।
ਕਿਸ ਚੀਜ਼ ਦੀ ਜ਼ਿਆਦਾਤਰ ਦਵਾਈ ਦਿੱਤੀ ਜਾਊਗੀ ਕਿ ਐਂਬੂਲੈਂਸ ਇੱਕ ਬਣਾਈ ਗਈ?
ਆਮ ਜਿਹੜੀਆਂ ਵੀ ਬਿਮਾਰੀਆਂ, ਜ਼ੁਕਾਮ, ਖਾਂਸੀ, ਕੋਲਡ, ਜੋ ਵੀ ਡਾਇਰੀਆ, ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਦਵਾਈ
ਦੱਸਿਆ ਜਿੱਦਾਂ ਐਮਐਲਏ ਸਾਹਿਬ ਨੇ ਜਿੱਦਾਂ ਐਮਐਲਏ ਸਾਹਿਬ ਨੇ ਦੱਸਿਆ ਹੈਗਾ ਕਿ ਹੜ੍ਹ ਪੀੜਤਾਂ ਦੇ ਕੋਲ ਜ਼ਿਆਦਾਤਰ ਜਾਇਆ ਜਾਊਗਾ, ਜਿਹੜੇ ਜਿੱਥੇ ਪਾਣੀ ਜ਼ਿਆਦਾ ਆਇਆ ਹੋਇਆ ਹੁੰਦਾ।
ਹਾਂ, ਜਿੱਥੇ ਪਾਣੀ ਹੈ, ਜਿੱਥੇ ਜਿਹੜੇ ਮਰੀਜ਼ ਇੱਥੇ ਤੱਕ ਨਹੀਂ ਪਹੁੰਚ ਸਕਦੇ, ਤਾਂ ਅਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਹਰ ਘਰ ਦੇ ਵਿੱਚ।
ਕਿਹੜੀ ਕਿਹੜੀ ਦਵਾਈਆਂ ਜ਼ਿਆਦਾਤਰ ਦਿੱਤੀਆਂ ਜਾਣਗੀਆਂ ਇਹਦੇ ਵਿੱਚ ਜਾਂ ਕਿਵੇਂ ਲੋਕਾਂ ਨੂੰ ਵੀ ਅਵੇਅਰ ਵੀ ਕੀਤਾ ਜਾਊਗਾ ਕੋਈ?
ਲੋਕਾਂ ਨੂੰ ਅਵੇਅਰਨੈਸ ਦਿੱਤੀ ਜਾਏਗੀ, ਜਿਵੇਂ ਅੱਜ ਕੱਲ੍ਹ ਹੜ੍ਹ ਤੋਂ ਬਾਅਦ ਪਾਣੀ ਜਗ੍ਹਾ ਜਗ੍ਹਾ ਖੜ੍ਹਾ ਹੈ, ਉਹਦੇ ਨਾਲ ਕੀ ਹੈ, malaria, dengue, chikungunya, diarrhoea, gastro, ਹੈਜ਼ਾ, ਜਿਹੜਾ ਕਿ ਬਿਲਕੁਲ ਹੁਣ ਕਦੇ ਸੁਣਿਆ ਵੀ ਨਹੀਂ ਸੀ, ਉਹ ਵੀ ਫੈਲਣਾ ਸ਼ੁਰੂ ਹੋ ਗਈਆਂ ਬਿਮਾਰੀਆਂ। ਉਹਨਾਂ ਦੇ ਪ੍ਰਤੀ ਲੋਕਾਂ ਨੂੰ ਹੱਥ ਧੋਣ ਲਈ ਸਾਰੀ ਅਵੇਅਰਨੈਸ, ਦੂਜੀ ਆਪਣੇ ਆਲਾ ਦੁਆਲਾ ਸਾਫ਼ ਰੱਖਣ ਲਈ ਉਹ ਸਾਰਾ ਕੁਛ ਅਵੇਅਰਨੈਸ ਵੀ ਦਿੱਤੀ ਜਾਊਗੀ ਨਾਲ।
ਕੀ ਕੀ ਨਾਮ ਕੀ ਮੈਮ?
ਡਾਕਟਰ ਰਮਨਿੰਦਰ ਕੌਰ ਗਿੱਲ।